ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਇਹ ਗੱਲ ਕਰਨ ਜਾ ਰਹੇ ਹਾਂ ਜੀ ਚੋਪਹਰਾ ਸਾਹਿਬ ਬਾਰੇ। ਚੋਪਹਰਾ ਸਾਹਿਬ ਵਿੱਚ ਕਿੰਨੀਆਂ ਬਾਣੀਆਂ ਦਾ ਜਾਪ ਕੀਤਾ ਜਾਂਦਾ ਹੈ, ਚੋਪਹਰਾ ਸਾਹਿਬ ਦਾ ਅਸਲੀ ਟਾਈਮਿੰਗ ਕੀ ਹੈ, ਦਿਨ ਕਿਹੜਾ ਹੈ ਅਤੇ ਕਿਹੜੀ ਬਾਣੀ ਕਿੱਥੋਂ ਲੈ ਕੇ ਕਿੱਥੇ ਤੱਕ ਪੜ੍ਹੀ ਜਾਣੀ ਹੈ। ਵਾਹਿਗੁਰੂ ਜੀ, ਇਹਦੇ ਵਿੱਚ ਅਸੀਂ ਸਭ ਕੁਛ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਕਮੈਂਟ ਵਿੱਚ ਲਿਖੋ ਧੰਨ ਧੰਨ baba deep Singh ji. ਹਾਂਜੀ ਸਾਧ ਸੰਗਤ ਜੀ, ਹੁਣ ਅੱਗੇ ਵਧਦੇ ਹਾਂ ਜੀ। ਚੋਪਹਰਾ ਸਾਹਿਬ, ਚੋਪਹਰਾ ਸਾਹਿਬ ਦੇ ਵਿੱਚ ਪਹਿਲਾਂ ਪੰਜ ਬਾਣੀਆਂ ਜਪਜੀ ਸਾਹਿਬ ਜੀ ਦੀਆਂ ਕੀਤੀਆਂ ਜਾਂਦੀਆਂ ਹਨ। ਉਸ ਤੋਂ ਬਾਅਦ ਦੋ ਪਾਠ ਚੌਪਈ ਸਾਹਿਬ ਜੀ ਦੇ ਕੀਤੇ ਜਾਂਦੇ ਹਨ। ਉਸ ਤੋਂ ਬਾਅਦ ਫਿਰ ਬ੍ਰੇਕ ਹੋ ਜਾਂਦੀ ਹੈ, ਉਹਦੇ ਵਿੱਚ ਤੁਸੀਂ ਬਾਥਰੂਮ ਜਾ ਸਕਦੇ ਹੋ, ਕੁਝ ਖਾ ਪੀ ਸਕਦੇ ਹੋ, 15 ਤੋਂ 20 ਮਿੰਟ ਦੀ ਬ੍ਰੇਕ ਹੁੰਦੀ ਹੈ। ਅਤੇ ਉਸ ਤੋਂ ਬਾਅਦ ਸੁਖਮਨੀ ਸਾਹਿਬ ਇੱਕ ਪਾਠ ਪੜ੍ਹਿਆ ਜਾਂਦਾ ਹੈ। ਸੁਖਮਨੀ ਸਾਹਿਬ ਤੋਂ ਪੜ੍ਹਨ ਤੋਂ ਬਾਅਦ ਇੱਕ ਪਾਠ ਆਨੰਦ ਸਾਹਿਬ ਜੀ ਦਾ ਕੀਤਾ ਜਾਂਦਾ ਹੈ ਅਤੇ ਫਿਰ ਇੱਕ ਸ਼ਲੋਕ ਜਪਜੀ ਸਾਹਿਬ ਵਿੱਚੋਂ ਪੜ੍ਹਿਆ ਜਾਂਦਾ ਹੈ ਅਤੇ ਫਿਰ ਅਰਦਾਸ ਕੀਤੀ ਜਾਂਦੀ ਹੈ। ਪਾਠ ਪੜ੍ਹਦੇ ਹੋਏ ਜਦ ਅਸੀਂ ਜਪਜੀ ਸਾਹਿਬ ਸ਼ੁਰੂ ਕਰਨਾ ਹੈ, ਫਤਿਹ ਬੁਲਾ ਕੇ ਜਪਜੀ ਸਾਹਿਬ ਸ਼ੁਰੂ ਕਰ ਦੇਣਾ ਹੈ। ਉਸ ਤੋਂ ਬਾਅਦ ਜਦੋਂ ਜਪਜੀ ਸਾਹਿਬ ਖਤਮ ਹੋ ਜਾਂਦਾ ਹੈ, ਪੜ੍ਹਿਆ ਜਾਂਦਾ ਹੈ, ਉਸ ਤੋਂ ਬਾਅਦ ਆਪਾਂ ਫਤਿਹ ਨਹੀਂ ਬੁਲਾਉਣੀ, ਦੁਬਾਰਾ ਦੂਸਰਾ ਜਪਜੀ ਸਾਹਿਬ ਸ਼ੁਰੂ ਕਰ ਦੇਣਾ ਹੈ ਬਿਨਾਂ ਫਤਿਹ ਬੁਲਾਏ। ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਪੰਜਵਾਂ, ਪੰਜ ਜਪਜੀ ਸਾਹਿਬ ਜੀ ਦੇ ਪਾਠ ਕਰਕੇ ਵੀ ਆਪਾਂ ਫਤਿਹ ਨਹੀਂ ਬੁਲਾਉਣੀ। ਉਸ ਤੋਂ ਬਾਅਦ ਆਪਾਂ ਚੌਪਈ ਸਾਹਿਬ ਜੀ ਦੇ ਦੋ ਪਾਠ ਕਰਨੇ ਹਨ, ਉਹ ਵੀ ਬਿਨਾਂ ਫਤਿਹ ਬੁਲਾਏ ਹੀ ਕਰਨੇ ਹਨ। ਜਦੋਂ ਆਪਣੀ ਬ੍ਰੇਕ ਹੋ ਜਾਂਦੀ ਹੈ, ਅਸੀਂ ਚਾਹ ਪਾਣੀ ਦਾ ਟਾਈਮ ਹੋ ਜਾਂਦਾ ਹੈ, 15-20 ਮਿੰਟ ਦੀ ਵਿੱਚ ਰੈਸਟ ਮਿਲਦੀ ਹੈ, ਉਸ ਵਿੱਚ ਵੀ ਆਪਾਂ ਜਦੇ ਉੱਠਣਾ ਹੈ ਤਾਂ ਫਤਿਹ ਬੁਲਾ ਕੇ ਨਹੀਂ ਉੱਠਣਾ। ਜਦੇ ਆਪਾਂ ਬ੍ਰੇਕ ਆਪਣੀ ਖਤਮ ਹੋ ਜਾਂਦੀ ਹੈ, ਅਸੀਂ ਫਿਰ ਦੁਬਾਰਾ ਸੁਖਮਨੀ ਸਾਹਿਬ ਸ਼ੁਰੂ ਕਰਨਾ ਹੈ, ਫਿਰ ਵੀ ਫਤਿਹ ਬੁਲਾ ਕੇ ਨਹੀਂ ਸ਼ੁਰੂ ਕਰਨਾ। ਇਸੇ ਤਰ੍ਹਾਂ ਸੁਖਮਨੀ ਸਾਹਿਬ ਕਰਨਾ ਹੈ, ਫਿਰ ਆਨੰਦ ਸਾਹਿਬ ਅਤੇ ਫਿਰ ਸ਼ਲੋਕ ਅਤੇ ਫਿਰ ਅਰਦਾਸ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿਹੜੀ ਬਾਣੀ ਕਿੱਥੇ ਤੋਂ ਕਿੱਥੇ ਤੱਕ ਕਰਨੀ ਹੈ। ਹਾਂਜੀ ਸਾਧ ਸੰਗਤ ਜੀ, ਅਸੀਂ ਜਪਜੀ ਸਾਹਿਬ ਇੱਕ ਓੰਕਾਰ ਤੋਂ ਸ਼ੁਰੂ ਕਰਨਾ ਹੈ ਅਤੇ ਇਸ ਨੂੰ ਸ਼ਲੋਕ ਪੂਰਾ ਪੜ੍ਹਨਾ ਹੈ ਕੇਤੀ ਛੁੱਟੀ ਨਾਲ। ਇੱਥੇ ਤੱਕ ਅਸੀਂ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਨੇ ਆ ਵਾਹਿਗੁਰੂ ਜੀਓ। ਗੁਰਬਾਣੀ ਦੀ ਆਰੰਭਤਾ ਦੁਪਹਿਰ 12 ਵਜੇ ਸ਼ੁਰੂ ਹੋਵੇਗੀ। ਇਸੇ ਤਰ੍ਹਾਂ ਆਪਾਂ ਜਪਜੀ ਸਾਹਿਬ ਜੀ ਦੇ ਪੰਜ ਪਾਠ ਕਰਨੇ ਹਨ।
ਵਾਹਿਗੁਰੂ ਜੀਓ, ਜਪਜੀ ਸਾਹਿਬ ਪੜ੍ਹਨ ਤੋਂ ਬਾਅਦ ਜਿਹੜਾ ਅਸੀਂ ਦੋ ਚੌਪਈ ਸਾਹਿਬ ਜੀ ਦੇ ਪਾਠ ਕਰਨੇ ਹਨ, ਉਹ ਅਸੀਂ ਇਕੱਲੇ ਚੌਪਈ ਸਾਹਿਬ ਦੇ ਪਾਠ ਦੇ ਵਿੱਚੋਂ ਨਹੀਂ ਕਰਨੇ, ਉਹ ਅਸੀਂ ਰਹਿਰਾਸ ਸਾਹਿਬ ਜੀ ਦੇ ਗੁਟਕਾ ਸਾਹਿਬ ਦੇ ਵਿੱਚੋਂ ਕਰ ਸਕਦੇ ਹਾਂ ਜੀ। ਅਸੀਂ ਚੌਪਈ ਸਾਹਿਬ ਹਮਰੀ ਕਰੋ ਹਾਥ ਦੇ ਰੱਛਾ ਤੋਂ ਲੈ ਕੇ ਦੋਹਰਾ ਸਗਲ ਦੁਆਰ ਕੋ ਛਾਡ ਕੇ ਗਇਓ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਤੱਕ ਕਰਨੇ ਆ ਵਾਹਿਗੁਰੂ ਜੀਓ। ਇਸ ਤੋਂ ਬਾਅਦ ਇਸੇ ਤਰ੍ਹਾਂ ਅਸੀਂ ਸੁਖਮਨੀ ਸਾਹਿਬ ਜੀ ਦੀ ਜਿਹੜਾ ਪਾਠ ਦੀ ਆਰੰਭਤਾ ਕਰਨੀ ਹੈ, ਗਉੜੀ ਸੁਖਮਨੀ ਮਹੱਲਾ ਪਹਿਲਾ ਤੋਂ ਲੈ ਕੇ ਸੁਖਮਨੀ ਸਾਹਿਬ ਜੀ ਦੇ ਅਖੀਰ ਤੱਕ ਨਾਨਕ ਇਹ ਗੁਣ ਨਾਮ ਸੁਖਮਨੀ ਤੱਕ ਕਰਨਾ ਹੈ ਵਾਹਿਗੁਰੂ ਜੀਓ। ਇਸ ਤੋਂ ਬਾਅਦ ਜੋ ਅਸੀਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਨੀ ਹੈ, ਉਹ ਵੀ ਅਸੀਂ ਰਹਿਰਾਸ ਸਾਹਿਬ ਦੇ ਵਿੱਚੋਂ ਹੀ ਪੜ੍ਹਨੀ ਹੈ, ਕਿਉਂਕਿ ਰਹਿਰਾਸ ਸਾਹਿਬ ਦੇ ਵਿੱਚ ਆਨੰਦ ਸਾਹਿਬ ਜੀ ਦੀਆਂ 6 ਪੌੜੀਆਂ ਹਨ ਅਤੇ ਦੂਸਰਾ ਜੋ ਅਸੀਂ ਇਕੱਲਾ ਆਨੰਦ ਸਾਹਿਬ ਪੜ੍ਹਦੇ ਹਾਂ ਉਸ ਦੇ ਵਿੱਚ 40 ਪੌੜੀਆਂ ਹਨ ਅਤੇ ਅਸੀਂ 6 ਪੌੜੀਆਂ ਪੜ੍ਹਨੀਆਂ ਹਨ। ਰਾਮਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦਿ ਤੋਂ ਲੈ ਕੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ, ਇੱਥੋਂ ਤੱਕ ਅਸੀਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਨੀ ਹੈ ਅਤੇ ਇਸ ਤੋਂ ਬਾਅਦ ਫਿਰ ਅਸੀਂ ਅਰਦਾਸ ਕਰ ਦੇਣੀ ਹੈ। ਇੱਕ ਗੱਲ ਹੋਰ ਵਾਹਿਗੁਰੂ ਜੀਓ, ਜੇ ਮੰਨ ਲਓ ਤੁਹਾਡਾ ਚੁਪਹਿਰਾ ਸਾਹਿਬ ਦੀਆਂ ਸਾਰੀਆਂ ਬਾਣੀਆਂ 3:30 ਵਜੇ ਤੱਕ ਹੋ ਜਾਂਦੀਆਂ ਹਨ, ਤਾਂ ਵੀ ਤੁਸੀਂ ਉੱਥੇ ਸਮਾਪਤੀ ਨਹੀਂ ਕਰਨੀ, ਤੁਸੀਂ 4 ਵਜੇ ਤੱਕ ਬਾਣੀ ਪੜ੍ਹਨੀ ਹੈ। ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ, ਧੰਨ ਧੰਨ baba deep Singh ji ਦਾ ਜਾਪ ਕਰ ਸਕਦੇ ਹੋ, ਜਾਂ ਫਿਰ ਜੇ ਤੁਹਾਨੂੰ ਕੋਈ ਹੋਰ ਬਾਣੀ ਆਉਂਦੀ ਹੈ ਤੁਸੀਂ ਉਹ ਬਾਣੀ ਵੀ ਜਾਪ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।